ਸਤਿ ਸ਼੍ਰੀ ਅਕਾਲ ਦੋਸਤੋ, ਅੱਜ 23 ਦਸੰਬਰ 2024 ਨੂੰ ਅਸੀਂ ਬੁੱਢੇ ਦਰਿਆ ਦੇ ਕੰਢੇ ਖੜੇ ਆ ਜੀ। ਇਹ ਸੰਤ ਸੀਚੇਵਾਲ ਵੱਲੋਂ ਅੱਜ ਜੋ ਇਸ ਤੇ ਕੰਢੇ ਜੋ ਮੋਰਚਾ ਲਾਇਆ ਜੀ, ਜੋ ਡੇਅਰੀਆਂ ਵੱਲੋਂ ਇਸ ਵਿੱਚ ਜੋ ਗੋਹਾ ਘੋਲ ਘੋਲ ਪਾਣੀ 'ਚ ਜੋ ਬੁੱਢੇ ਦਰਿਆ 'ਚ ਸਿੱਟਿਆ ਜਾਂਦਾ, ਉਹਦੇ ਜੋ ਆ ਪੈਪ ਆ ਉਹ ਪੱਟੇ ਜਾ ਰਹੇ ਜੀ, ਕਿਉਂਕਿ ਜੋ ਇਹ ਗੋਹੇ ਨਾਲ ਇਹ ਜੋ ਪਾਣੀ ਦੀ BOD ਬਹੁਤ ਵੱਧ ਜਾਂਦੀ ਹੈ ਜੀ। ਇਹ ਦੁੱਧ ਤਾਂ ਆਪਦਾ ਵੇਚਦੇ ਆ, ਪਰ ਗੋਹੇ ਦਾ ਇਹਨਾਂ ਨੇ ਕੋਈ ਪ੍ਰਬੰਧ ਨਹੀਂ ਕੀਤਾ। ਸਾਰਾ ਗੋਹਾ ਜੋ ਪਾਣੀ ਨਾਲ ਘੋਲ ਘੋਲ ਸਿੱਟਦੇ ਆ ਜੀ ਬੁੱਢੇ ਦਰਿਆ 'ਚ। ਇੱਕ ਤੇ ਪਾਣੀ ਦੀ ਦੁਰਵਰਤੋਂ ਕਰਦੇ ਆ ਅਤੇ ਦੂਸਰਾ ਇਹ ਗੋਹਾ ਜੋ ਬੁੱਢੇ ਦਰਿਆ 'ਚ ਸਿੱਟ ਕੇ ਬੁੱਢੇ ਦਰਿਆ ਦੇ ਪਾਣੀ ਨੂੰ ਪ੍ਰਦੂਸ਼ਿਤ ਕਰਦੇ ਆ ਜੀ। ਇਹ ਲਗਾਤਾਰ ਜੋ ਕਈ ਸਾਲ ਬੀਤ ਗਏ ਜੀ, ਪਰ ਇਹਨਾਂ ਨੇ ਆਪਦਾ ਕੋਈ ਪ੍ਰਬੰਧ ਨਹੀਂ ਕੀਤਾ। ਅੱਜ ਆਖਰਕਾਰ ਇਹ ਜੋ ਪੈਪ ਪੱਟੇ ਜਾ ਰਹੇ ਜੀ, ਕਿਉਂਕਿ ਕਿਸੇ ਨੂੰ ਵੀ ਜੋ ਨਦੀਆਂ ਦਰਿਆ 'ਚ ਜੋ ਗੰਦਾ ਪਾਣੀ ਸਿੱਟਣ ਦੀ ਆਗਿਆ ਨਹੀਂ, ਬਾਈ ਲਾਅ ਕਾਨੂੰਨ ਬਣਿਆ ਜੀ, 7 ਸਾਲ ਦੀ ਸਜ਼ਾ, ਪਰ ਇਸ ਤੇ ਕੋਈ ਕਾਰਵਾਈ ਨਹੀਂ ਹੋਈ, ਕੋਈ ਅਮਲ ਨਹੀਂ ਹੋਇਆ। ਪਰ ਅੱਜ ਸੰਤ ਸੀਚੇਵਾਲ ਵੱਲੋਂ ਇਹ ਜੋ ਇੱਥੇ ਮੋਰਚਾ ਲਾਇਆ ਜੀ, ਜਿਹੜੇ ਇਹ ਡੈਰੀਆਂ ਦੇ ਜੋ ਪੈਪ ਆ ਇਹ ਪੱਟ ਪੱਟ ਸਿੱਟੇ ਜਾ ਰਹੇ ਜੀ। ਇੱਕ ਇਹ ਧਰਤੀ ਹੇਠੋਂ ਪਾਣੀ ਕੱਢ ਕੇ ਜਿਸ ਨੂੰ ਪ੍ਰਦੂਸ਼ਿਤ ਕਰਕੇ ਗੋਹੇ 'ਚ ਮਿਲਾ ਮਿਲਾ ਇਹ ਬੁੱਢੇ ਦਰਿਆ 'ਚ ਪਾ ਰਹੇ ਆ ਅਤੇ ਦੂਸਰਾ ਇਹ ਬੁੱਢੇ ਦਰਿਆ ਨੂੰ ਪ੍ਰਦੂਸ਼ਿਤ ਕਰ ਰਿਹਾ ਜੀ, ਕਿਉਂਕਿ ਬੁੱਢੇ ਦਰਿਆ ਦੀ ਇਹ ਜੋ ਡੇਅਰੀਆਂ ਦੇ ਪਾਣੀ ਨਾਲ ਇਹ ਜੋ BOD ਵੀ ਵੱਧਦੀ ਆ। ਇਹ ਉਹ ਬੁੱਢਾ ਦਰਿਆ ਜੋ ਕਿਸੇ ਸਮੇਂ ਗੁਰੂ ਨਾਨਕ ਪਾਤਸ਼ਾਹ ਨੇ ਇੱਥੇ ਚਰਨ ਪਾਏ। ਜਿਸ ਤਰ੍ਹਾਂ ਸੁਲਤਾਨਪੁਰ ਲੋਧੀ ਦੀ ਪਵਿੱਤਰ ਕਾਲੀ ਨਦੀ ਪਵਿੱਤਰ ਆ, ਉਸੇ ਤਰ੍ਹਾਂ ਇਹ ਬੁੱਢਾ ਦਰਿਆ ਪਵਿੱਤਰ ਆ। ਪਰ ਸਾਡੀਆਂ ਅਣਗਹਿਲੀਆਂ ਕਰਕੇ ਪੜ੍ਹੇ ਲਿਖੇ ਯੁੱਗ ਨੇ ਇਹ ਜੋ ਇਸ ਨੂੰ ਪ੍ਰਦੂਸ਼ਿਤ ਕੀਤਾ ਜੀ। ਦੁਬਾਰਾ ਇਸ ਨੂੰ ਪ੍ਰਦੂਸ਼ਣ ਮੁਕਤ ਕਰਨ ਲਈ ਅੱਜ ਸੰਤ ਸੀਚੇਵਾਲ ਨੇ ਜੋ 23 ਦਸੰਬਰ 2024 ਨੂੰ ਇੱਥੇ ਮੋਰਚਾ ਲਾਤਾ ਜੀ। ਇਹ ਜੋ ਇਹ ਡੇਅਰੀਆਂ ਦਾ ਜੋ ਗੰਦਾ ਪਾਣੀ ਇਸ ਨੂੰ ਇਸ ਵਿੱਚ ਨਹੀਂ ਪੈਣ ਦਿੱਤਾ ਜਾਵੇਗਾ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ 23 ਦਸੰਬਰ 2024 ਨੂੰ ਅਸੀਂ ਬੁੱਢੇ ਦਰਿਆ ਦੇ ਕੰਢੇ ਖੜੇ ਆ ਜੀ। ਇਹ ਸੰਤ ਸੀਚੇਵਾਲ ਵੱਲੋਂ ਅੱਜ ਜੋ ਇਸ ਤੇ ਕੰਢੇ ਜੋ ਮੋਰਚਾ ਲਾਇਆ ਜੀ, ਜੋ ਡੇਅਰੀਆਂ ਵੱਲੋਂ ਇਸ ਵਿੱਚ ਜੋ ਗੋਹਾ ਘੋਲ ਘੋਲ ਪਾਣੀ 'ਚ ਜੋ ਬੁੱਢੇ ਦਰਿਆ 'ਚ ਸਿੱਟਿਆ ਜਾਂਦਾ, ਉਹਦੇ ਜੋ ਆ ਪੈਪ ਆ ਉਹ ਪੱਟੇ ਜਾ ਰਹੇ ਜੀ, ਕਿਉਂਕਿ ਜੋ ਇਹ ਗੋਹੇ ਨਾਲ ਇਹ ਜੋ ਪਾਣੀ ਦੀ BOD ਬਹੁਤ ਵੱਧ ਜਾਂਦੀ ਹੈ ਜੀ। ਇਹ ਦੁੱਧ ਤਾਂ ਆਪਦਾ ਵੇਚਦੇ ਆ, ਪਰ ਗੋਹੇ ਦਾ ਇਹਨਾਂ ਨੇ ਕੋਈ ਪ੍ਰਬੰਧ ਨਹੀਂ ਕੀਤਾ। ਸਾਰਾ ਗੋਹਾ ਜੋ ਪਾਣੀ ਨਾਲ ਘੋਲ ਘੋਲ ਸਿੱਟਦੇ ਆ ਜੀ ਬੁੱਢੇ ਦਰਿਆ 'ਚ। ਇੱਕ ਤੇ ਪਾਣੀ ਦੀ ਦੁਰਵਰਤੋਂ ਕਰਦੇ ਆ ਅਤੇ ਦੂਸਰਾ ਇਹ ਗੋਹਾ ਜੋ ਬੁੱਢੇ ਦਰਿਆ 'ਚ ਸਿੱਟ ਕੇ ਬੁੱਢੇ ਦਰਿਆ ਦੇ ਪਾਣੀ ਨੂੰ ਪ੍ਰਦੂਸ਼ਿਤ ਕਰਦੇ ਆ ਜੀ। ਇਹ ਲਗਾਤਾਰ ਜੋ ਕਈ ਸਾਲ ਬੀਤ ਗਏ ਜੀ, ਪਰ ਇਹਨਾਂ ਨੇ ਆਪਦਾ ਕੋਈ ਪ੍ਰਬੰਧ ਨਹੀਂ ਕੀਤਾ। ਅੱਜ ਆਖਰਕਾਰ ਇਹ ਜੋ ਪੈਪ ਪੱਟੇ ਜਾ ਰਹੇ ਜੀ, ਕਿਉਂਕਿ ਕਿਸੇ ਨੂੰ ਵੀ ਜੋ ਨਦੀਆਂ ਦਰਿਆ 'ਚ ਜੋ ਗੰਦਾ ਪਾਣੀ ਸਿੱਟਣ ਦੀ ਆਗਿਆ ਨਹੀਂ, ਬਾਈ ਲਾਅ ਕਾਨੂੰਨ ਬਣਿਆ ਜੀ, 7 ਸਾਲ ਦੀ ਸਜ਼ਾ, ਪਰ ਇਸ ਤੇ ਕੋਈ ਕਾਰਵਾਈ ਨਹੀਂ ਹੋਈ, ਕੋਈ ਅਮਲ ਨਹੀਂ ਹੋਇਆ। ਪਰ ਅੱਜ ਸੰਤ ਸੀਚੇਵਾਲ ਵੱਲੋਂ ਇਹ ਜੋ ਇੱਥੇ ਮੋਰਚਾ ਲਾਇਆ ਜੀ, ਜਿਹੜੇ ਇਹ ਡੈਰੀਆਂ ਦੇ ਜੋ ਪੈਪ ਆ, ਇਹ ਪੱਟ-ਪੱਟ ਸਿੱਟੇ ਜਾ ਰਹੇ ਜੀ। ਇੱਕ ਇਹ ਧਰਤੀ ਹੇਠੋਂ ਪਾਣੀ ਕੱਢ ਕੇ ਜਿਸ ਨੂੰ ਪ੍ਰਦੂਸ਼ਿਤ ਕਰਕੇ ਗੋਹੇ 'ਚ ਮਿਲਾ ਮਿਲਾ ਇਹ ਬੁੱਢੇ ਦਰਿਆ 'ਚ ਪਾ ਰਹੇ ਆ ਅਤੇ ਦੂਸਰਾ ਇਹ ਬੁੱਢੇ ਦਰਿਆ ਨੂੰ ਪ੍ਰਦੂਸ਼ਿਤ ਕਰ ਰਿਹਾ ਜੀ, ਕਿਉਂਕਿ ਬੁੱਢੇ ਦਰਿਆ ਦੀ ਇਹ ਜੋ ਡੇਅਰੀਆਂ ਦੇ ਪਾਣੀ ਨਾਲ ਇਹ ਜੋ BOD ਵੀ ਵੱਧਦੀ ਆ। ਤੇ ਉਹ ਬੁੱਢਾ ਦਰਿਆ ਜੋ ਕਿਸੇ ਸਮੇਂ ਗੁਰੂ ਨਾਨਕ ਪਾਤਸ਼ਾਹ ਨੇ ਇੱਥੇ ਚਰਨ ਪਾਏ, ਜਿਸ ਤਰ੍ਹਾਂ ਸੁਲਤਾਨਪੁਰ ਲੋਧੀ ਦੀ ਪਵਿੱਤਰ ਕਾਲੀ ਨਦੀ ਪਵਿੱਤਰ ਆ, ਉਸੇ ਤਰ੍ਹਾਂ ਇਹ ਬੁੱਢਾ ਦਰਿਆ ਪਵਿੱਤਰ ਆ। ਪਰ ਸਾਡੀਆਂ ਅਣਗਹਿਲੀਆਂ ਕਰਕੇ ਪੜ੍ਹੇ ਲਿਖੇ ਯੁੱਗ ਨੇ ਇਹ ਜੋ ਇਸ ਨੂੰ ਪ੍ਰਦੂਸ਼ਿਤ ਕੀਤਾ ਜੀ। ਦੁਬਾਰਾ ਇਸ ਨੂੰ ਪ੍ਰਦੂਸ਼ਣ ਮੁਕਤ ਕਰਨ ਲਈ ਅੱਜ ਸੰਤ ਸੀਚੇਵਾਲ ਨੇ ਜੋ 23 ਦਸੰਬਰ 2024 ਨੂੰ ਇੱਥੇ ਮੋਰਚਾ ਲਾਤਾ ਜੀ। ਇਹ ਜੋ ਇਹ ਡੇਅਰੀਆਂ ਦਾ ਜੋ ਗੰਦਾ ਪਾਣੀ ਇਸ ਨੂੰ ਇਸ ਵਿੱਚ ਨਹੀਂ ਪੈਣ ਦਿੱਤਾ ਜਾਵੇਗਾ।